ਬੁਲਾਓ ਜੀ ਇਹਨੂੰ। ਇੱਧਰ ਆਓ ਜੀ ਤੁਸੀਂ ਵੀ। ਛੱਡ ਕੇ ਪੈ ਗਿਆ ਕੱਖ ਪੈ ਗਿਆ ਨਾ ਕੱਖ ਫਿਰ ਆਪਾਂ ਲੈ ਕੇ ਆਉਂਦੇ ਤੇ ਗਰਮ ਹੈ ਤੇ ਆਪਾਂ ਕਵਰ ਕਰੀਏ। ਤੁਹਾਡੇ ਸਾਹਮਣੇ ਅਸੀਂ ਕੀ ਕੁਛ ਕੀਤਾ। ਆਹ ਦੇਖੋ ਕੱਖ ਪਿਆ। ਕੱਢੋ ਇਹਨੂੰ ਕੱਖ ਨੂੰ।
ਕੱਪੜਾ ਲਿਆਣ ਗਿਆ ਸੀ ਵੀਰੇ ਮੈਂ।
ਆਪ ਧਿਆਨ ਕਰੋ ਯਾਰ, ਕਵਰ ਕਰਕੇ ਰੱਖੋ, ਢੱਕ ਕੇ ਰੱਖੋ, ਕੀ ਕਰ ਰਹੇ ਹੋ? ਕਰੋ ਕਵਰ, ਹੁਣ ਕਰੋ ਕਵਰ।
ਵੜ ਜਾ ਅੰਦਰ।
ਕਰ ਲੈ ਛੋਟ। ਮੱਖੀਆਂ ਮੁੱਖੀਆਂ ਘੁੰਮਦੀਆਂ ਵੇ ਤੇ ਛੋਟ ਕਰੋ ਪੂਰੀ ਤਰ੍ਹਾਂ।
ਇਹ ਲਿਆ ਬੈਗ।
ਜਿਹੜਾ ਅੱਜ ਰੇਡ ਕੀਤੀ ਗਈ ਹੈ, ਕਿੰਨੀਆਂ ਦੁਕਾਨਾਂ 'ਤੇ ਰੇਡ ਕੀਤੀ ਗਈ ਤੇ ਕੀ ਕੀਤਾ ਗਿਆ ਸਿਹਤ ਵਿਭਾਗ ਵੱਲੋਂ?
ਦੇਖੋ, ਸਾਡੇ ਵੱਲੋਂ ਜਿਹੜੀ ਹੈ ਦੀਵਾਲੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਸਾਰੀਆਂ ਦੁਕਾਨਾਂ ਤੇ, ਤੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਇਹਨਾਂ ਨੂੰ ਦੱਸਣ ਦੀ ਕਿ ਵੀ ਤੁਸੀਂ ਆਪਣਾ ਜਿਹੜਾ ਹੈ ਚਾਹੇ ਪ੍ਰੋਡਕਟ ਤੁਸੀਂ ਅੱਛਾ ਬਣਾ ਰਹੇ ਹੋ, ਪ੍ਰੋਡਕਟ ਵਧੀਆ ਚੀਜ਼ਾਂ ਯੂਜ਼ ਕਰਕੇ ਬਣਾ ਰਹੇ ਹੋ, ਪਰੰਤੂ ਜਿਹੜੀ ਹਾਈਜੀਨ ਹੈ ਉਹਦਾ ਵੀ ਧਿਆਨ ਰੱਖੋ। ਸੋ ਉਹਦੇ ਮੁਤੱਲਕ ਇਹਨਾਂ ਨੂੰ ਦੱਸਿਆ ਗਿਆ ਹੈ ਔਰ ਨਾਲ ਹੀ ਅਸੀਂ ਇੱਥੋਂ ਮੱਠੀਆਂ ਦਾ ਸੈਂਪਲ ਲਿਆ ਗਿਆ। ਸੋ ਕਰਵਾ ਚੌਥ ਦਾ ਤਿਉਹਾਰ ਹੈ, ਤਿਉਹਾਰ ਸਭ ਲਈ ਖੁਸ਼ੀਆਂ ਭਰਿਆ ਹੈ, ਪਰੰਤੂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਉਹ ਵੀ ਜ਼ਰੂਰੀ ਹੈ।
ਜੇ ਵੇਖਿਆ ਜਾਏ ਤੇ ਦੁਕਾਨਦਾਰ ਹਾਈਜੀਨ ਦਾ ਖਿਆਲ ਨਹੀਂ ਰੱਖ ਰਹੇ। ਕੱਲ੍ਹ ਵੀ ਤੁਹਾਡੇ ਵੱਲੋਂ ਖੋਇਆ ਫੜਿਆ ਗਿਆ, ਹੁਣ ਤੱਕ ਕੀ ਕੀ ਰਿਕਵਰੀ ਹੋਈ ਤੇ ਹਾਈਜੀਨ ਬਾਰੇ ਕੀ ਚੇਤਾਵਨੀ ਦਿੱਤੀ ਗਈ?
ਦੇਖੋ, ਅਸੀਂ 165 ਕੁਇੰਟਲ ਦੇ, 165 ਕਿਲੋ ਸੌਰੀ, ਉਹਦਾ ਖੋਇਆ ਅਸੀਂ ਫੜਿਆ ਸੀ, ਉਹਨੂੰ ਅਸੀਂ ਨਸ਼ਟ ਕਰਾਇਆ ਔਰ ਅੱਗੇ ਵੀ ਸਾਡੀਆਂ ਜਾਰੀ ਨੇ ਰੇਡਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਬਲਕ ਦੇ ਵਿੱਚ ਮਿਲਣਗੀਆਂ, ਜਿਹੜੀਆਂ ਠੀਕ ਨਹੀਂ ਹੈ, ਉਹਨੂੰ ਤਾਂ ਅਸੀਂ ਮੌਕੇ ਤੇ ਨਸ਼ਟ ਕਰਵਾਵਾਂਗੇ। ਔਰ ਜਿਹੜੇ ਇਹ ਲੋਕ ਨੇ ਜਿਹੜੇ ਮਿਠਾਈ ਦੀਆਂ ਦੁਕਾਨਾਂ ਕਰ ਰਹੇ ਆ, ਅਸੀਂ ਇੱਥੇ ਸੁਨਿਸ਼ਚਿਤ ਇਹੀ ਕਰਨੀ ਕਿ ਹਾਈਜੀਨ ਸਹੀ ਕਰਨ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ।
ਸਰ, ਜ਼ਿਆਦਾਤਰ ਖਾਮੀਆਂ ਕੀ ਹੁੰਦੀਆਂ ਜ਼ਿਆਦਾਤਰ ਜਿਹੜੇ ਖਾਣ
ਖਾਮੀਆਂ ਬਸ ਇਹੀ ਹੈ ਭਾਜੀ, ਗਾਹਕ ਦਾ ਸੋ ਇਹ ਕਹਿ ਸਕਦੇ ਹੋ ਪ੍ਰੈਸ਼ਰ ਜ਼ਿਆਦਾ ਹੈ ਜਾਂ ਗਾਹਕ ਜ਼ਿਆਦਾ ਹੈ ਤਿਉਹਾਰ ਕਰਕੇ, ਸੋ ਇਹਨਾਂ ਵੱਲੋਂ ਚੀਜ਼ ਨੂੰ ਢੱਕਿਆ ਨਹੀਂ ਜਾ ਰਿਹਾ, ਸਿਰ ਤੇ ਕੈਪਸ, ਗਲਵਜ਼ ਨਹੀਂ ਪਾਏ ਜਾ ਰਹੇ। ਮੇਨ ਖਾਮੀ ਇਹੀ ਦਿਖ ਰਹੀ ਹੈ। ਉਹ ਇਹਨਾਂ ਨੂੰ ਬਾਰ-ਬਾਰ ਇਹ ਕਹਿ ਰਹੇ ਕਿ ਇਹਨਾਂ ਨੂੰ ਵੀ ਪਾ ਕੇ ਰੱਖੋ। ਇਹਦੇ ਵਿੱਚ ਦੁਕਾਨਦਾਰ ਦਾ ਹੀ ਫਾਇਦਾ ਹੈ। ਦੁਕਾਨ ਤੇ ਕਸਟਮਰ ਜੇ ਦੋ ਆ ਰਹੇ ਆ ਤੇ ਪੰਜ ਆਣਗੇ, ਉਹਨਾਂ ਨੂੰ ਉਹਨਾਂ ਦੀ ਹਾਈਜੀਨ, ਉਹਨਾਂ ਨੂੰ ਹੀ ਫਾਇਦਾ ਹੈ। ਇਹਨਾਂ ਨੂੰ ਸਮਝਾ ਤੇ ਇਹੀ ਰਹੇ ਆ, ਬਾਕੀ ਨਹੀਂ ਸਮਝ ਰਹੇ ਤਾਂ ਫਿਰ
ਸਰ, ਜੇਕਰ ਕੋਈ ਖਾਮੀ ਦੀ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾਂਦੀ?
ਫਿਰ ਸਾਡੇ ਵੱਲੋਂ ਨੋਟਿਸਸ ਇਸ਼ੂ ਕੀਤੇ ਜਾ ਰਹੇ ਆ ਔਰ ਨਾਲ ਦੇ ਨਾਲ ਸੈਂਪਲਿੰਗ ਕੀਤੀ ਜਾ ਰਹੀ ਹੈ।